ਜਿੱਥੋਂ ਨਹਿਰਾਂ ਲੰਘਦੀਆਂ ਨਾ, ਦੋ ਨਹਿਰਾਂ ਲੰਘਦੀਆਂ ਤੇ ਆਸੇ-ਪਾਸੇ। ਤੇ ਜਿਹੜੀ ਗੱਲੋਂ ਆਪਾਂ ਲਾਈਵ ਹੋਏ ਆ ਤੇ ਮੈਂ ਤੁਹਾਨੂੰ ਵਿਖਾਉਣਾ ਇੱਕ ਬੰਦਾ ਕੁਦਰਤੀ ਆ, ਜਿਵੇਂ ਕਿ ਕੁਦਰਤ ਹੁੰਦੀ ਜੀ ਹੈ ਨਾ, ਵੀ ਕੁਦਰਤ ਹੈਗੀ ਆ। ਤੁਹਾਨੂੰ ਬੰਦਾ ਵਿਖਾਉਣੇ ਆ ਆਪਾਂ ਤੁਹਾਨੂੰ, ਜਿਹਨੂੰ ਅੱਖਾਂ ਤੋਂ 100% ਹੀ ਨਹੀਂ ਦਿੰਦਾ ਹੈਗਾ। ਤੇ ਬੰਦਾ ਰਾਤ ਨੂੰ ਮੇਰੇ ਹਿਸਾਬ ਨਾਲ ਵੀ ਇੱਥੇ ਆਂਡੇ ਵੇਚਦਾ ਤੇ ਪੈਂਚਰ ਵਾਲੀ ਦੁਕਾਨ ਆ, ਤੁਹਾਨੂੰ ਬੰਦਾ ਮਿਲਾਉਣੇ ਆਪਾਂ। ਤੇ ਨਾ ਮੇਰੇ ਵੀਰ ਬਣ ਕੇ ਦਾ ਫਰਜ਼ ਸਮਝ ਕੇ ਸ਼ੇਅਰ ਲਾਜ਼ਮੀ ਕਰਨੀ ਆ। ਆਹ ਭਰਾ ਵਾ ਵੀਰੇ, ਝਾਕੀ ਮਾੜਾ ਇਹਨੂੰ ਭਰਾ। ਆਹ ਭਰਾ ਵਾ, ਅੱਖਾਂ ਤੋਂ ਬਿਲਕੁਲ ਨਹੀਂ ਦਿੰਦਾ, 100% ਸੱਚ ਹੈ, ਝੂਠ ਨਹੀਂ ਕੋਈ। ਆ ਤੁਹਾਨੂੰ ਹਵਾ ਹੀ ਭਰ ਕੇ ਵਿਖਾਊਗਾ ਭਰਾ, ਭਰੀ ਹਵਾ ਵੀਰਿਆ। ਤੇ ਮੇਰੇ ਭਰਾ ਬਣ ਕੇ ਨਾ ਵੀਡੀਓ ਲਾਜ਼ਮੀ ਸ਼ੇਅਰ ਕਰਨੀ ਆ। ਵੀਡੀਓ ਪਾਉਣ ਦਾ ਕਾਰਨ ਹੈਗਾ ਕੋਈ ਗਰੀਬ ਦੀ ਕੋਈ ਸਪੋਰਟ ਹੋ ਜੇ ਹਨਾ, ਗਰੀਬ ਬੰਦਾ। ਤੇ ਚੈੱਕ ਕਿਵੇਂ ਕਰੇਗਾ ਵੀ ਪੂਰੀ ਹੋ ਗਈ ਆ? ਹੈ ਮੈਂ ਕੁਦਰਤ ਵੇਖੋ, ਤੁਹਾਨੂੰ ਕੁਦਰਤ ਦੀਆਂ ਚੀਜ਼ਾਂ ਵਿਖਾਉਣੀ ਵੀ ਕੁਦਰਤ ਹੈਗੀ ਆ। ਕਿੰਨੀ ਹੋ ਗਈ ਆ?
40
ਹੋ ਗਈ 40? ਸਾਰੀ ਚੈੱਕ ਕਰ ਫਿਰ ਸਾਰੀ। ਤੇ ਮੇਰੇ ਭਰਾ ਬਣ ਕੇ ਇੱਕ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਾਜ਼ਮੀ ਲਿਖਣਾ। ਇੱਕ ਤੁਹਾਨੂੰ ਨਾ ਇਹਦਾ ਨੰਬਰ ਦਵਾਂਗੇ ਭਰਾ ਦਾ। ਆ ਭਰਾ ਦੇ ਪਿੰਡ ਦੇ ਖੜੇ ਇੱਥੇ ਸਾਰੇ। ਆ ਠੇਕਾ ਵੀ ਇੱਥੇ ਹੁੰਦਾ ਤੇ ਰਾਤ ਨੂੰ ਆਂਡੇ ਵੇਚਦਾ ਬਾਈ ਇਹ। ਅੱਛਾ, ਰਾਤ ਨੂੰ ਹੈ। ਤੇ ਕੁਦਰਤੀ ਵੇਖੋ ਚੀਜ਼ਾਂ ਵੀ, ਨੋਟ ਜਿਹੜਾ ਮਰਜ਼ੀ ਫੜਾ ਦਿਓ ਹੱਥ ਵੀ ਦੱਸ ਦੂਗਾ ਵੀ ਕਿੰਨੇ ਦਾ ਇਹ। ਤੇ ਮੇਰੇ ਭਰਾ ਬਣ ਕੇ ਨਾ ਵੀਡੀਓ ਲਾਜ਼ਮੀ ਸ਼ੇਅਰ ਕਰਨੀ। ਤੁਹਾਨੂੰ ਨੰਬਰ ਦਿੰਦੇ ਆਪਾਂ ਇਹਦਾ। ਆਹ ਭਰਾ ਦਾ ਨੰਬਰ ਆ।
9145 14 7
ਪਾਤਾ ਪਾਤਾ ਵਿੱਚ ਆਹ ਨੰਬਰ ਆ। ਮੇਰੇ ਵੀਰ ਬਣ ਕੇ 100% ਸੱਚ ਆ, ਇਹ ਝੂਠ ਨਹੀਂ ਕੋਈ। ਤੇ ਆਹ ਭਰਾ ਦੀ ਦੁਕਾਨ ਆ ਵਿਚਾਰੇ ਦੀ। ਇਹ ਕਿੰਨੇ ਭਰਾ ਇਹ?
ਤਿੰਨ ਭਰਾ, ਤਿੰਨੇ ਇਸ ਤਰ੍ਹਾਂ।
ਅੱਛਾ, ਤਿੰਨੇ ਭਰਾ ਹੀ ਆਏ ਆ। ਤੇ ਬਾਪੂ ਹੈ?
ਬਾਪੂ ਠੀਕ ਹੈ।
ਬਾਪੂ ਸਹੀ ਆ। ਤੇ ਮਾਤਾ?
ਮਾਤਾ ਵੀ ਸਹੀ ਹੈ, ਗੁੱਡੀਆਂ ਵੀ ਸਹੀ ਹੈ।
ਹਾਂ, ਜਿਹੜੇ ਤਿੰਨ ਭਰਾ ਵਾ ਉਹ ਤਿੰਨੇ ਹੀ ਆਏ ਆ, ਉਹ ਦੂਜੇ ਹੀ ਕੰਮ ਕਰਦੇ ਵਿਚਾਰੇ। ਅੱਛਾ, ਤੇ ਜਾਨੀ ਇਹ ਇਕੱਲਾ ਕੰਮ ਵਾਲਾ ਬੰਦਾ ਇਹੀ ਆ।
ਇੱਕ ਦਾ ਮੁੰਡਾ ਪੜ੍ਹਦਾ ਸੀ ਢਾਹ ਕੇ 8ਵੀਂ ਚੋਂ।
ਹਾਂ।
ਉਹ ਸਬਜ਼ੀ ਦਾ ਕੰਮ ਉਹਨੇ ਚਲਾਇਆ।
ਅੱਛਾ।
ਮੁੰਡਾ ਪੜ੍ਹਦਾ ਸੀ 8ਵੀਂ ਚੋਂ, ਢਾਹ ਕੇ ਸਬਜ਼ੀ ਦਾ ਕੰਮ ਕਰਦਾ।
ਠੀਕ ਆ। ਤੇ ਇਹਦਾ ਨਹੀਂ ਵਿਆਹ ਹੋਇਆ ਵਿਚਾਰੇ ਦਾ? ਮੇਰੇ ਨਾਲ ਵੀਰ ਬਣ ਕੇ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਭਰਾ ਬਣ ਕੇ, ਝੂਠ ਨਾ ਸਮਝੋ। ਤੁਸੀਂ ਆ ਕੇ ਵੇਖ ਵੀ ਸਕਦੇ ਆ। ਜਿਹੜਾ ਆਪਣਾ ਜਦੋਂ ਆਪਾਂ ਇੱਥੋਂ ਆਉਂਦੇ ਨਾ ਖੋਸਾ ਦਲ ਸਿੰਘ ਦੇ ਨਾਲ ਆ ਬੋੜੇ ਬੋਰਡਾਂ ਵਾਲੀ, ਤੇ ਆਹ ਨਹਿਰ ਦੇ ਉੱਤੇ ਆ ਕੇ ਜਦੋਂ ਮਰਜ਼ੀ ਤੁਸੀਂ ਆ ਕੇ ਚੈੱਕ ਕਰ ਸਕਦੇ ਆ। ਤੇ ਭਰਾ ਕੀ ਸਪੋਰਟ ਕੋਈ ਚਾਹਣਾ ਤੂੰ ਕੋਈ ਬੰਦਿਆਂ ਕੋਲੋਂ? ਸਪੋਰਟ ਚਾਹਣਾ ਕੋਈ ਬੰਦਿਆਂ ਕੋਲੋਂ ਸਪੋਰਟ?
ਨਹੀਂ ਤੇ ਡਾਕਟਰਾਂ ਦੇ ਵਿਖਾਈਆਂ ਨਹੀਂ ਤੂੰ ਵੀ ਅੱਖਾਂ ਉੱਖਾਂ ਜਮਾਂ ਚੈੱਕ ਨਹੀਂ ਕਰਾਈਆਂ?
ਡਾਕਟਰਾਂ ਚੈੱਕ ਕਰਾਈਆਂ ਹੀ।
ਇਹਨੂੰ ਝਾਕੀ ਮਾੜਾ ਜਿਹਾ, ਚੈੱਕ ਕਰਾਈਆਂ ਸੀਗੀਆਂ?
ਹਾਂ, ਚੈੱਕ ਕਰਾਈਆਂ ਸੀ ਤੇ ਇਲਾਜ ਨਹੀਂ ਹੋਇਆ।
ਪਹਿਲਾਂ ਸਹੀ ਸੀ।
ਨਹੀਂ, ਇਲਾਜ ਪੈਸਿਆਂ ਵੱਲੋਂ ਨਹੀਂ ਹੋਇਆ ਕਿ ਕੀ ਹਿਸਾਬ ਆ?
ਨਹੀਂ, ਆਪਰੇਸ਼ਨ ਤੇ ਕਰਵਾਏ ਸੀਗੇ।
ਹਾਂ।
ਉਹਨਾਂ ਨੇ ਜਵਾਬ ਦਿੱਤਾ ਵੀ ਲਾਈਟ ਨਹੀਂ ਹੈਗੀ ਮਗਰੋਂ।
ਮਗਰੋਂ ਖਤਮ ਹੋ ਗਈ ਲਾਈਟ।
ਪਹਿਲਾਂ ਸਹੀ ਸੀ ਇਹ।
ਹਾਂ।
ਦਿਸਦਾ ਸੀ ਵਧੀਆ ਨਾ।
ਅੱਛਾ, ਉਦੋਂ ਦੀਂਹਦਾ ਸੀਗਾ ਤੇ ਇਹ ਤੇ ਪਿੰਡ ਹੀ ਪੜ੍ਹਿਆ ਸਕੂਲ ਚ ਇਹ?
ਮੁੜ ਕੇ ਤਿੰਨੇ ਭਰਾ ਨੇ ਹੋ ਗਏ।
ਅੱਛਾ, ਤਿੰਨੇ ਭਰਾ ਕੁਦਰਤ ਨਹੀਂ ਹੋ ਗਏ ਇਹ?
ਤਿੰਨੇ ਪੰਜ ਪੰਜ ਛੇ ਛੇ ਪੜ੍ਹੇ ਆ।
ਅੱਛਾ, ਨਹੀਂ ਕਾਰਨ ਕੀ ਬਣਿਆ ਵੀ ਇਹ ਜਿਹੜਾ ਨਾਂ ਦਿਸਣ ਦਾ? ਕੋਈ ਗਲਤੀ ਗੁਲਤੀ ਤਾਂ ਨਹੀਂ ਹੋਈ ਤੁਹਾਡੇ ਤੋਂ ਕੋਈ?
ਨਹੀਂ, ਗਲਤੀ ਦਾ ਬਹੁਤ ਵੇਖਿਆ ਨਹੀਂ, ਕੀ ਪਤਾ, ਰੱਬ ਨੂੰ ਹੀ ਪਤਾ ਹੈ।
ਰੱਬ ਨੂੰ ਪਤਾ ਇਹਦਾ।
ਆਇਆ ਮੈਂ ਉਹੀ ਆ ਨਾ ਵੀ ਗਲਤੀ ਹੋਈ ਕਰਕੇ ਤਾਂ ਹੀ ਕੋਈ ਇਹੋ ਜਿਹੀ ਗੱਲ ਬਣੀ ਆ। ਤੇ ਮੇਰੇ ਵੀਰ ਬਣ ਕੇ ਨਾ, ਕੋਈ ਭਰਾ ਬਣ ਕੇ ਵਾ ਗਰੀਬ ਦੇ ਨਾਲ ਖੜਨਾ, ਬਹੁਤ ਜ਼ਿਆਦਾ ਗਰੀਬ ਆ। ਸਾਹਮਣੇ ਖੋਖਾ ਵਿਚਾਰੇ ਦਾ ਨਾ, ਨੰਬਰ ਤੁਹਾਨੂੰ ਦੇ ਦਿੱਤਾ ਆ। ਮੇਰੇ ਭਰਾ ਬਣ ਕੇ ਕੋਈ ਹੁੰਦਾ ਕੋਈ ਸਪੋਰਟ ਕਰਨ ਵਾਲਾ, ਕੋਈ ਪੈਸਿਆਂ ਵਾਲਾ, ਮੇਰਾ ਭਰਾ ਬਣ ਕੇ।
ਹੱਟੇ ਕੱਟੇ ਨਹੀਂ ਕੰਮ ਕਰਦੇ ਆ।
ਸਹੀ ਗੱਲ ਆ। ਕੁਦਰਤੀ ਵੇਖੋ ਗੱਲਾਂ ਵੀ ਅੱਜ ਕੱਲ੍ਹ ਚੰਗੇ ਭਲੇ ਭੈਣ ਚੋ ਨਸ਼ਿਆਂ ਤੇ ਲੱਗੇ ਪਏ ਆ ਤੇ ਭਰਾ ਨੂੰ ਦੀਂਹਦਾ ਨਹੀਂ ਜਮਾਂ, ਤੇ ਭਰਾ ਵਿਚਾਰਾ ਆਪਦਾ ਕੰਮ ਕਰਕੇ ਰੋਟੀ ਖਾਂਦਾ ਨਾ।
ਮਿਹਨਤ ਕਰਕੇ।
ਕੁਦਰਤੀ ਵਿਖਾਉਣੇ ਤੁਹਾਨੂੰ, ਕੁਦਰਤੀ ਕਰਿਸ਼ਮੇ ਵਾਲਾ ਹਿਸਾਬ ਆ ਬਈ ਇਹ।
ਮਾਂ ਪਿਓ ਨੂੰ ਵੀ ਪਾਲਦਾ।
ਵਿਖਾਈ ਕਿੰਨੀ ਹੋ ਗਈ ਇਹ ਚ?
ਇਹਦੀ 40 ਹੈ ਜੀ।
ਹੈ?
40 ਹੈ।
ਇਹ ਚ ਪੂਰੀ ਹੈ 40 ਆ?
ਹਾਂਜੀ।
ਦੱਸਾਂ ਗੱਲ ਕੀ, ਉੱਤੋਂ ਇਹਨੇ ਪੱਥਰ ਸ਼ੀਸ਼ਾ ਲਾਇਆ, ਉਹ ਫਿਰ ਹੱਥ ਮਾਰ ਕੇ ਵੇਖ ਲੈਂਦਾ ਹੁੰਦਾ ਕਿ
ਅੱਛਾ, ਵੀ ਸੂਈ ਤੋਂ ਤੈਨੂੰ ਜੱਜਮੈਂਟ ਹੋ ਜਾਂਦਾ ਸ਼ੀਸ਼ਾ ਲਾਇਆ ਕਰਕੇ। ਮੇਰੇ ਨਾਲ ਭਰਾ ਬਣ ਕੇ ਆਪਾਂ ਇਹੋ ਜਿਹੇ ਗਰੀਬਾਂ ਨਾਲ ਹੀ ਖੜਨਾ ਮੇਰੇ ਵੀਰ ਬਣ ਕੇ ਵੀ। ਆਪਾਂ ਹੋਰ ਬਹੁਤ ਗਲਤ ਮਲਤ ਵੀਡੀਓ ਸ਼ੇਅਰ ਕਰ ਦਿੰਨੇ ਆ ਤੇ ਮੇਰੇ ਵੀਰ ਬਣ ਕੇ ਆਪਾਂ ਗਰੀਬ ਦੇ ਨਾਲ ਖੜਨਾ, ਭਰਾ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ, ਆਪਣੇ ਪੇਜ ਨੂੰ ਲਾਜ਼ਮੀ ਫੋਲੋ ਕਰ ਲੈਣਾ ਮੇਰੇ ਭਰਾ ਬਣ ਕੇ। ਜੇ ਤੁਹਾਨੂੰ ਲੱਗਦਾ ਨਾ ਝੂਠ, ਤੁਸੀਂ ਆ ਕੇ ਆਪਦਾ ਚੈੱਕ ਕਰ ਸਕਦੇ ਆ, ਖੋਸਾ ਦਲ ਸਿੰਘ ਦੇ ਨਾਲ ਆ ਬੋੜਾਂ ਵਾਲੀ। ਤੇ ਆਪਾਂ ਤੁਹਾਨੂੰ ਪਤਾ ਹੀ ਭੂਆ ਦੇ ਪਿੰਡ ਆਏ ਸੀ ਤੇ ਉਹ ਬੇਅੰਤ ਭਾਊ ਗੱਡੀ 'ਚ ਚੜ੍ਹ ਕੇ ਬਹਿ ਗਿਆ ਨਾ। ਤੇ ਮੇਰੇ ਵੀਰ ਬਣ ਕੇ ਆਪਾਂ ਇਹਦੇ ਸਪੋਰਟ ਕਰਨੀ ਆ ਭਰਾ ਦੀ। ਕੋਈ ਮਦਦ ਪਰ ਲੈਣੀ ਆ, ਕੋਈ ਮਦਦ ਕੋਈ ਦੱਸ ਵੀ ਕੀ ਚਾਹੀਦਾ ਤੈਨੂੰ, ਕੋਈ ਫੇਸਬੁੱਕ ਵਾਲੇ ਥਰੂ ਬੋਲ ਮਾੜਾ ਜਿਹਾ।
ਤੁਹਾਨੂੰ ਦੇ ਦਿਓ ਤੁਸੀਂ ਜਿਹੜਾ ਦੁਕਾਨਦਾਰ ਕੋਈ ਬੈਠੇ ਨੂੰ ਜ਼ਰੂਰੀ ਹੱਥ ਮਾਰਨਾ, ਚਲੋ ਮਾੜਾ ਮੋਟਾ ਇੱਥੇ।
ਹੈਂ?
ਮਾੜਾ ਮੋਟਾ ਸਾਥ ਕੋਈ।
ਸਾਥ ਕੀ ਚਾਹੁੰਦਾ? ਪੈਸਿਆਂ ਦਾ ਸਾਥ ਚਾਹੁੰਦਾ ਕਿ ਜਾਂ ਕੋਈ ਹੋਰ ਚੀਜ਼ ਚਾਹੁੰਦਾ, ਜਾਂ ਕੋਈ ਬੈਠਾ ਵੀ ਟਿਕਾਣਾ ਤੇਰਾ ਵਧੀਆ ਬਣ ਜੇ?
ਰੋਟੀ ਖਾ ਸਕਾਂ ਵੀ ਪੈਸਾ ਦਿੱਤਾ ਹੋਵੇ ਕੋਲੇ ਤੇ ਚੱਲ ਬੰਦਾ
ਹਾਂ।
ਵੀ
ਵੀ ਇਲਾਜ ਕਰਾਉਣ ਨੂੰ ਵੀ ਕਰਵਾ ਵੀ ਸਕਦੇ ਆ ਵੀ ਵੀ ਸ਼ਾਇਦ ਹੋ ਵੀ ਸਕਦਾ ਹੁਣ।
ਚੀਜ਼ ਬਣਾ
ਇਲਾਜ ਹੋ ਵੀ ਸਕਦਾ, ਪੱਕਾ ਹੀ ਆ। ਮੇਰੇ ਨਾਲ ਵੀਰ ਬਣ ਕੇ ਨਾ ਇੱਕ ਵੀ ਆਪਾਂ ਪੈਸੇ ਦੀ ਸਪੋਰਟ ਲਾਜ਼ਮੀ ਕਰਨੀ। ਤੇਰਾ ਗੂਗਲ ਪੇ 'ਚ ਹੀ ਚੱਲਦਾ ਵਾ?
ਹਾਂਜੀ, ਚੱਲਦਾ।
ਚੱਲਦਾ ਇਹਦੇ ਵਿੱਚ, ਇਸੇ ਨੰਬਰ ਤੇ ਚੱਲਦਾ?
ਹਾਂਜੀ ਹਾਂਜੀ।
ਇਸੇ ਨੰਬਰ ਤੇ ਗੂਗਲ ਪੇ ਚੱਲਦਾ ਭਰਾ ਦਾ। ਮੇਰੇ ਵੀਰ ਬਣ ਕੇ ਵੀ ਆਪਾਂ ਜਿੰਨੇ ਵੀ ਹੋਏ 100, 200, 500 ਵਾਲੇ, 1000 ਵਾਲੇ, 1500 ਵਾਲੇ ਵੀ ਆਪਾਂ ਸਪੋਰਟ ਕਰਨੀ ਭਰਾ ਦੀ, ਵੀ ਹੋ ਸਕਦਾ ਵੀ ਇਲਾਜ ਵੀ ਕਹਿੰਦਾ ਹੋ ਜੇ।
ਇਲਾਜ ਹੋ ਜਾਵੇ।
ਹੈ। ਤੇ ਬਾਕੀ ਜਿੰਨੇ ਵੀ ਮੇਰੇ ਵੀਰ ਬਣ ਕੇ ਡਾਕਟਰ ਨਾਲ, ਜਿੰਨੇ ਵੀ ਅੱਖਾਂ ਉੱਖਾਂ ਵਾਲੇ ਭਰਾ ਬਣ ਕੇ ਮੇਰੇ ਨਾਲ ਐਡ ਆ, ਮੇਰੇ ਵੀਰ ਬਣ ਕੇ ਤੁਸੀਂ ਐਡਰੈਸ ਦੱਸੋ ਲਾਜ਼ਮੀ ਕੋਈ ਹਸਪਤਾਲ ਦਾ ਜਿਹੜਾ ਅੱਖਾਂ ਦਾ ਮਾਹਰ ਹੋਵੇ, ਤੇ ਆਪਾਂ ਭਰਾ ਦੀ ਸਪੋਰਟ ਕਰਨੀ ਆ।
ਚੰਗਾ ਡਾਕਟਰ ਹੋਵੇ।
ਤੇ ਵੀ ਤਿੰਨੇ ਭਰਾ ਹੀ ਵਿਚਾਰੇ ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦਿੰਦਾਗਾ। ਉਹ ਤੇ ਤੋਂ ਛੋਟੇ ਕੇ ਵੱਡੇ ਆ? ਤਿੰਨੇ ਹੀ ਵੱਡੇ ਆ ਉਹ। ਤੇ ਉਹਨਾਂ 'ਚ ਵਿਆਹਿਆ ਕੋਈ ਨਹੀਂਗਾ?
ਇੱਕ ਵਿਆਹ।
ਅੱਛਾ, ਤੇ ਉਹਦੇ ਗਾਂ ਜਵਾਕ?
ਹਾਂਜੀ,
ਜਵਾਕ ਸਹੀ ਆ ਉਹਦੇ?
ਦੋ ਮੁੰਡੇ ਇੱਕ ਕੁੜੀ।
ਠੀਕ ਆ। ਤੇ ਮੇਰੇ ਭਰਾ ਬਣ ਕੇ ਵੀ ਆਪਾਂ ਚਲੋ ਇੰਨੀ ਕੁ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ ਆ।
ਮੋਬਾਈਲ ਦਾ ਨੰਬਰ ਦਾ
ਨੰਬਰ ਬੋਲੀ ਮਾੜਾ ਜਿਹਾ ਆਪਦਾ।
99145।
ਹਾਂ।
14784।
14784। ਹੋਰ ਇੱਕ ਨੰਬਰ ਹੋਰ ਵੀ ਦੇ, ਦੋ ਤਿੰਨ ਨੰਬਰ ਦੇ ਦੇਣਾ, ਘਰ ਦੇ ਵੀ ਦੇ ਦੇ ਆਪਦੇ ਨੰਬਰ।
ਨਹੀਂ, ਇਹਦੇ ਗੂਗਲ ਪੇ ਨੰਬਰ ਆ।
ਇਹੀ ਹੈ ਗੂਗਲ ਪੇ ਨੰਬਰ ਆ? ਤੇ ਆਹ ਨੰਬਰ ਆ ਭਰਾ ਦਾ, ਠੀਕ ਆ, 99145 ਤੇ 14784। ਇਹ ਕਿਹਦਾ ਨੰਬਰ ਆ?
ਸੋਨੂ ਨਾਮ ਹੈ।
ਇਹ ਤੇ ਚੱਲਦਾ ਨਾ? ਸੋਨੂ ਨਾਂ ਭਰਾ ਦਾ। ਮੇਰੇ ਵੀਰ ਬਣ ਕੇ ਝੂਠ ਨਾ ਸਮਝੋ।
ਆ ਪਿੰਡ ਦੇ ਖੜੇ ਦਫਾ ਦੇ ਮਾੜੇ।
ਭਰਾ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਵੀ ਆਪਾਂ ਗਰੀਬ ਦੇ ਨਾਲ ਖੜ ਸਕੀਏ ਨਾ।
ਪਿੰਡ ਦੇ ਬੰਦੇ।